ਸਤਿ ਸ਼੍ਰੀ ਅਕਾਲ ਜੀ ਸਾਰਿਆਂ ਫ਼ਾਰਸੀ ਅਤੇ ਹੋਰ ਭਾਸ਼ਾ ਦੀ ਸਿੱਖਿਆ ਲਈ। ਉਨ੍ਹਾਂ ਨੂੰ ਸ਼ਸਤਰ ਵਿੱਦਿਆ, ਤੀਰ ਅੰਦਾਜ਼ੀ, ਘੋੜਸਵਾਰੀ ਅਤੇ ਯੁੱਧ ਕਲਾਵਾਂ ਦੀ ਵੀ ਘੇਰੀ ਸਿੱਖਿਆ ਮਿਲੀ। ਵਿਆਹ ਅਤੇ ਸੰਤਾਨ। ਗੁਰੂ ਗੋਬਿੰਦ ਸਿੰਘ ਜੀ ਨੇ ਤਿੰਨ ਵਾਰ ਵਿਆਹ ਕੀਤਾ ਸੀ। ਪਹਿਲਾ ਵਿਆਹ ਮਾਤਾ ਜੀਤੋ ਜੀ ਨਾਲ 1677 ਨੂੰ ਹੋਇਆ। ਦੂਜਾ ਵਿਆਹ ਮਾਤਾ ਸੁੰਦਰੀ ਜੀ ਨਾਲ 1684 ਨੂੰ ਹੋਇਆ ਸੀ। ਤੀਜਾ ਵਿਆਹ ਮਾਤਾ ਸਾਹਿਬ ਦੀਵਾਨ ਜੀ ਨਾਲ 1700 ਨੂੰ ਹੋਇਆ ਸੀ। ਉਹਨਾਂ ਨੂੰ ਖਾਲਸੇ ਦੀ ਮਾਤਾ ਵਜੋਂ ਮੰਨਿਆ ਜਾਂਦਾ ਹੈ। ਗੁਰੂ ਜੀ ਦੇ ਚਾਰੇ ਪੁੱਤਰ: ਬਾਬਾ ਅਜੀਤ ਸਿੰਘ ਜੀ ਮਾਤਾ ਸੁੰਦਰੀ ਜੀ ਤੋਂ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਮਾਤਾ ਜੀਤੋ ਜੀ ਤੋਂ। ਮਾਤਾ ਸਾਹਿਬ ਦੀਵਾਨ ਜੀ ਤੋਂ ਕੋਈ ਸੰਤਾਨ ਨਹੀਂ ਹੋਈ। ਪੌਂਟਾ ਸਾਹਿਬ ਤੇ ਭੰਗਾਣੀ ਦੀ ਲੜਾਈ। ਗੁਰੂ ਗੋਬਿੰਦ ਸਿੰਘ ਜੀ ਨੇ ਪੌਂਟਾ ਸਾਹਿਬ ਵਿੱਚ ਰਹਿ ਕੇ ਸਿੱਖਾਂ ਦੀ ਫੌਜੀ ਤਿਆਰੀ ਕੀਤੀ। 1686 ਨੂੰ ਉਹਨਾਂ ਨੇ ਆਪਣੀ ਪਹਿਲੀ ਜੰਗ ਭੰਗਾਣੀ ਵਿਖੇ ਭੀਮ ਚੰਦ ਅਤੇ ਹੋਰ ਹਿੱਲਾ ਰਾਜਿਆਂ ਦੇ ਖਿਲਾਫ ਲੜੀ। ਇਹ ਜੰਗ ਉਹਨਾਂ ਦੀ 19 ਸਾਲ ਦੀ ਉਮਰ ਵਿੱਚ ਹੋਈ ਸੀ। ਗੁਰੂ ਜੀ ਦੀ ਫੌਜ ਨੇ ਦਲੇਰੀ ਨਾਲ ਜਿੱਤ ਹਾਸਲ ਕੀਤੀ। ਕੁਝ ਇਤਿਹਾਸਿਕ ਸਰੋਤ ਇਹ ਮਿਤੀ 1688 ਵੀ ਦੱਸਦੇ ਹਨ।
ਗੁਰਗੱਦੀ ਦੀ ਪ੍ਰਾਪਤੀ। 1675 ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਸਿਰਫ 9 ਸਾਲ ਦੀ ਉਮਰ ਵਿੱਚ ਗੋਬਿੰਦ ਰਾਏ ਨੇ 10ਵੇਂ ਸਿੱਖ ਗੁਰੂ ਵਜੋਂ ਗੱਦੀ ਮਿਲੀ। ਅਨੰਦਪੁਰ ਸਾਹਿਬ ਦੀ ਸਥਾਪਨਾ। 1685 ਵਿੱਚ ਗੁਰੂ ਜੀ ਨੇ ਅਨੰਦਪੁਰ ਸਾਹਿਬ ਦੀ ਨਵੀਨ ਬਸਤੀ ਵਸਾਈ। ਇਹ ਥਾਂ ਸਿੱਖ ਧਰਮ, ਸਿੱਖ ਫੌਜੀ ਤਿਆਰੀ ਅਤੇ ਧਾਰਮਿਕ ਪ੍ਰਚਾਰ ਦਾ ਕੇਂਦਰ ਬਣੀ। ਫੌਜੀ ਤਿਆਰੀ ਅਤੇ ਨਿਆਂ ਦੀ ਸਥਾਪਨਾ। ਗੁਰੂ ਜੀ ਨੇ ਨਿਆਂ ਤੇ ਧਰਮ ਦੇ ਰਖਵਾਲਿਆਂ ਦੀ ਤਰ੍ਹਾਂ ਕੰਮ ਕੀਤਾ ਸੀ। ਉਹਨਾਂ ਨੇ ਸਿੱਖਾਂ ਨੂੰ ਹਮਲਾਵਰ ਰੋਹਿਲਾ ਰਾਜਿਆਂ ਨਾਲ ਯੁੱਧ। ਗੁਰੂ ਜੀ ਨੇ ਭੰਗਾਨੀ, ਨਾਦੌਨ, ਅਨੰਦਪੁਰ ਅਤੇ ਚਮਕੌਰ ਵਰਗੀਆਂ ਮਹੱਤਵਪੂਰਨ ਜੰਗਾਂ ਲੜੀਆਂ। ਉਹਨਾਂ ਦੇ ਜੀਵਨ ਦਾ ਹਰ ਪਲ ਜ਼ੁਲਮ ਅਤੇ ਅਨਿਆਏ ਦੇ ਖਿਲਾਫ ਖੜ੍ਹਾ ਹੋਣ ਵਿੱਚ ਲੰਘਿਆ। ਦਸਮ ਗ੍ਰੰਥ ਅਤੇ ਸਾਹਿਤਕ ਯੋਗਦਾਨ। ਗੁਰੂ ਜੀ ਨੇ ਜਾਪ ਸਾਹਿਬ, ਬਚਿੱਤਰ ਨਾਟਕ, ਅਕਾਲ ਉਸਤਤ ਆਦਿ ਕਵਿਤਾਵਾਂ ਰਚੀਆਂ। ਉਹਨਾਂ ਦੀਆਂ ਰਚਨਾਵਾਂ ਦਸਮ ਗ੍ਰੰਥ ਵਿੱਚ ਸੰਕਲਿਤ ਹਨ। ਉਹਨਾਂ ਨੇ ਆਦਿ ਗ੍ਰੰਥ ਨੂੰ ਵੀ ਸੰਪਾਦਨ ਕਰਵਾਇਆ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਦੀਵੀ ਗੁਰੂ ਘੋਸ਼ਿਤ ਕਰਨਾ।
ਗੁਰੂ ਗੋਬਿੰਦ ਸਿੰਘ ਜੀ ਨੇ 1708 ਵਿੱਚ ਨਾਂਦੇੜ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿੱਖਾਂ ਦਾ ਸਦੀਵੀ ਗੁਰੂ ਘੋਸ਼ਿਤ ਕੀਤਾ। ਉਹਨਾਂ ਨੇ ਹੁਕਮ ਦਿੱਤਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਜੀ ਦਾ ਜੋਤੀ ਜੋਤ ਸਮਾਉਣਾ। 7 ਅਕਤੂਬਰ 1708 ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਸ਼ਟਰ ਦੇ ਨੰਦੇੜ ਸ਼ਹਿਰ ਵਿਖੇ ਜੋਤੀ ਜੋਤ ਸਮਾਏ ਸਨ। ਉਹਨਾਂ ਦੇ ਅਖਰੀਲੇ ਦਿਨਾਂ ਦੀਆਂ ਜਾਣਕਾਰੀਆਂ ਹੇਠ ਲਿਖੀਆਂ ਹਨ। ਸਥਾਨ ਨਾਂਦੇੜ, ਜਿੱਥੇ ਅੱਜ ਤਖਤ ਸ੍ਰੀ ਹਜ਼ੂਰ ਸਾਹਿਬ ਸਥਿਤ ਹਨ। ਘਟਨਾ: ਇੱਕ ਪਠਾਨ ਹਮਲਾਵਰ ਨੇ ਉਨ੍ਹਾਂ ਉੱਤੇ ਕਟਾਰ ਨਾਲ ਹਮਲਾ ਕੀਤਾ ਸੀ। ਜ਼ਖਮ ਡੂੰਘਾ ਹੋਣ ਕਾਰਨ ਗੁਰੂ ਜੀ ਨੇ ਸਰੀਰਕ ਰੂਪ ਵਿੱਚ ਸੰਸਾਰ ਛੱਡ ਦਿੱਤਾ। ਮਹੱਤਵ: ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿੱਖਾਂ ਦਾ ਸਦੀਵੀ ਗੁਰੂ ਘੋਸ਼ਿਤ ਕੀਤਾ। ਗੁਰੂ ਜੀ ਦਾ ਸੰਦੇਸ਼। ਗੁਰੂ ਜੀ ਨੇ ਸਿੱਖੀ ਨੂੰ ਇੱਕ ਰੂਹਾਨੀ ਅਤੇ ਯੋਧਾ ਰੂਪ ਦਿੱਤਾ। ਉਹਨਾਂ ਦਾ ਸੰਦੇਸ਼ ਸੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਸਾਰੀ ਮਨੁੱਖਤਾ ਇੱਕੋ ਜਿਹੀ ਹੈ, ਕੋਈ ਵੱਡਾ ਛੋਟਾ ਨਹੀਂ। ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਬਹਾਦਰੀ, ਸੱਚਾਈ ਅਤੇ ਇਨਸਾਫ ਲਈ ਲੜਨਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰੋ ਤੇ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।